ਮੌਜੂਦਾ ਕੇਸ ਜ਼ਮਾਨਤ ਮਿਲੀ ਤੇ ਮੁੜ ਕੇ ਉਹਨਾਂ ਨੂੰ ਅਰੈਸਟ ਕੀਤਾ ਜਾ ਸਕੇ।
ਜਿੰਨੀ ਫੌਜ ਇਹਨਾਂ ਨੇ ਉਹਨਾਂ ਦੇ ਇਸ ਕੇਸ 'ਚ ਲਾਈ ਹੋਈ ਹੈ, ਉਹ ਫੌਜ ਜੇ ਇਹ ਲਾਅ ਐਂਡ ਆਰਡਰ ਤੇ ਲਾ ਦੇਣ ਤਾਂ ਸੂਬੇ ਲਈ ਬਹੁਤ ਅੱਛਾ ਹੋਊਗਾ। ਉਹਨਾਂ ਦਾ ਤਾਂ ਧਿਆਨ ਹੈ ਕਿ ਕਿਤੇ ਮੁੱਛਾਂ ਨੂੰ ਤਾਅ ਨਾ ਦੇ ਦੇਣ। ਉਹਦੀ ਜਗ੍ਹਾ ਜੇ ਵੀ ਸੂਬੇ ਵੱਲ ਧਿਆਨ ਦੇਣ, ਉਹਨਾਂ ਲਈ, ਸੂਬੇ ਲਈ ਬਹੁਤ ਅੱਛਾ ਹੋਊ।
ਬੀਬਾ ਜੀ, ਇੰਨਾ ਖੌਫ ਕਿਵੇਂ ਮੁੱਛਾਂ ਤੋਂ ਉਤਾਰ ਦੇ?
ਇਹ ਤਾਂ ਉਹਨਾਂ ਨੂੰ ਪੁੱਛਣਾ ਪਊ ਤੁਹਾਨੂੰ।
ਤੁਸੀਂ ਮਿਲੇ ਹੋ ਮਜੀਠੀਆ ਸਾਹਿਬ ਦੇ, ਹਰ ਕਿਸੇ ਦੇ ਮਨ 'ਚ ਜ਼ਰੂਰ ਇਹ ਸਵਾਲ ਹੁੰਦਾ ਹੈ ਕਿ ਇੱਕ ਉਹੋ ਜਿਹੇ ਸੈੱਲ 'ਚ ਰੱਖਿਆ ਗਿਆ ਜਿੱਥੇ ਨਾਮੀ ਗੈਂਗਸਟਰ ਮੌਜੂਦ ਨੇ, ਕਿਸ ਤਰ੍ਹਾਂ ਦੇ ਹਾਲਾਤ ਨੇ, ਕਿਹੋ ਜਿਹੀ ਕੰਡੀਸ਼ਨ 'ਚ ਨੇ?
ਜੀ, ਇੰਨਾ ਪੋਲੀਟੀਕਲ ਵੈਂਡੇਟਾ ਹੈ, ਇੰਨਾ ਜ਼ਿਆਦਾ ਵੈਂਡੇਟਾ ਕਰ ਰਹੇ ਨੇ ਕਿ ਮਿਲਣ ਹੀ ਨਹੀਂ ਦਿੰਦੇ ਹੁਣ। ਮੈਨੂੰ ਤਾਂ ਮੇਰੇ ਖਿਆਲ ਇੱਕ ਮਹੀਨਾ ਹੋ ਗਿਆ ਮਿਲੇ ਨੂੰ, ਮਿਲਣ ਹੀ ਨਹੀਂ ਦਿੰਦੇ।
ਰਖੜੀ ਬੰਨ੍ਹਣ ਲਈ ਵੀ ਬੀਬਾ ਜੀ ਨੂੰ ਬੜੀ ਜਦੋਜਹਿਦ ਕਰਨੀ ਪਈ।
ਚਲੋ ਕਰ ਲੈਣ ਜਿੰਨਾ ਕਰਨਾ ਹੈ, ਸਾਰਿਆਂ ਦਾ ਟਾਈਮ ਆਉਂਦਾ ਹੈ ਤੇ ਗੁਰੂ ਸਾਹਿਬ ਮਿਹਰ ਕਰਨਗੇ, ਉਹੀ ਨੇ ਕਰਨ ਕਰਾਉਣ ਵਾਲੇ, ਤੇ ਉਹ ਸਾਡੇ ਤੇ ਵੀ ਮਿਹਰ ਕਰਨਗੇ।
Thank you. ਮੌਜੂਦਾ ਕੇਸ ਜ਼ਮਾਨਤ ਮਿਲੀ ਤੇ ਮੁੜ ਕੇ ਉਹਨਾਂ ਨੂੰ ਅਰੈਸਟ ਕੀਤਾ ਜਾ ਸਕੇ।
ਜਿੰਨੀ ਫੌਜ ਇਹਨਾਂ ਨੇ ਉਹਨਾਂ ਦੇ ਇਸ ਕੇਸ 'ਚ ਲਾਈ ਹੋਈ ਹੈ, ਉਹ ਫੌਜ ਜੇ ਇਹ ਲਾਅ ਐਂਡ ਆਰਡਰ ਤੇ ਲਾ ਦੇਣ ਤਾਂ ਸੂਬੇ ਲਈ ਬਹੁਤ ਅੱਛਾ ਹੋਊਗਾ। ਉਹਨਾਂ ਦਾ ਤਾਂ ਧਿਆਨ ਹੈ ਕਿ ਕਿਤੇ ਮੁੱਛਾਂ ਨੂੰ ਤਾਅ ਨਾ ਦੇ ਦੇਣ। ਉਹਦੀ ਜਗ੍ਹਾ ਜੇ ਵੀ ਸੂਬੇ ਵੱਲ ਧਿਆਨ ਦੇਣ, ਉਹਨਾਂ ਲਈ, ਸੂਬੇ ਲਈ ਬਹੁਤ ਅੱਛਾ ਹੋਊ।
ਬੀਬਾ ਜੀ, ਇੰਨਾ ਖੌਫ ਕਿਵੇਂ ਮੁੱਛਾਂ ਤੋਂ ਉਤਾਰ ਦੇ?
ਇਹ ਤਾਂ ਉਹਨਾਂ ਨੂੰ ਪੁੱਛਣਾ ਪਊ ਤੁਹਾਨੂੰ।
ਤੁਸੀਂ ਮਿਲੇ ਹੋ ਮਜੀਠੀਆ ਸਾਹਿਬ ਦੇ, ਹਰ ਕਿਸੇ ਦੇ ਮਨ 'ਚ ਜ਼ਰੂਰ ਇਹ ਸਵਾਲ ਹੁੰਦਾ ਹੈ ਕਿ ਇੱਕ ਉਹੋ ਜਿਹੇ ਸੈੱਲ 'ਚ ਰੱਖਿਆ ਗਿਆ ਜਿੱਥੇ ਨਾਮੀ ਗੈਂਗਸਟਰ ਮੌਜੂਦ ਨੇ, ਕਿਸ ਤਰ੍ਹਾਂ ਦੇ ਹਾਲਾਤ ਨੇ, ਕਿਹੋ ਜਿਹੀ ਕੰਡੀਸ਼ਨ 'ਚ ਨੇ?
ਜੀ, ਇੰਨਾ ਪੋਲੀਟੀਕਲ ਵੈਂਡੇਟਾ ਹੈ, ਇੰਨਾ ਜ਼ਿਆਦਾ ਵੈਂਡੇਟਾ ਕਰ ਰਹੇ ਨੇ ਕਿ ਮਿਲਣ ਹੀ ਨਹੀਂ ਦਿੰਦੇ ਹੁਣ। ਮੈਨੂੰ ਤਾਂ ਮੇਰੇ ਖਿਆਲ ਇੱਕ ਮਹੀਨਾ ਹੋ ਗਿਆ ਮਿਲੇ ਨੂੰ, ਮਿਲਣ ਹੀ ਨਹੀਂ ਦਿੰਦੇ।
ਰਖੜੀ ਬੰਨ੍ਹਣ ਲਈ ਵੀ ਬੀਬਾ ਜੀ ਨੂੰ ਬੜੀ ਜਦੋਜਹਿਦ ਕਰਨੀ ਪਈ।
ਚਲੋ ਕਰ ਲੈਣ ਜਿੰਨਾ ਕਰਨਾ ਹੈ, ਸਾਰਿਆਂ ਦਾ ਟਾਈਮ ਆਉਂਦਾ ਹੈ ਤੇ ਗੁਰੂ ਸਾਹਿਬ ਮਿਹਰ ਕਰਨਗੇ, ਉਹੀ ਨੇ ਕਰਨ ਕਰਾਉਣ ਵਾਲੇ, ਤੇ ਉਹ ਸਾਡੇ ਤੇ ਵੀ ਮਿਹਰ ਕਰਨਗੇ।
Thank you. ਮੌਜੂਦਾ ਕੇਸ ਜ਼ਮਾਨਤ ਮਿਲੀ ਤੇ ਮੁੜ ਕੇ ਉਹਨਾਂ ਨੂੰ ਅਰੈਸਟ ਕੀਤਾ ਜਾ ਸਕੇ।
ਜਿੰਨੀ ਫੌਜ ਇਹਨਾਂ ਨੇ ਉਹਨਾਂ ਦੇ ਇਸ ਕੇਸ 'ਚ ਲਾਈ ਹੋਈ ਹੈ, ਉਹ ਫੌਜ ਜੇ ਇਹ ਲਾਅ ਐਂਡ ਆਰਡਰ ਤੇ ਲਾ ਦੇਣ ਤਾਂ ਸੂਬੇ ਲਈ ਬਹੁਤ ਅੱਛਾ ਹੋਊਗਾ। ਉਹਨਾਂ ਦਾ ਤਾਂ ਧਿਆਨ ਹੈ ਕਿ ਕਿਤੇ ਮੁੱਛਾਂ ਨੂੰ ਤਾਅ ਨਾ ਦੇ ਦੇਣ। ਉਹਦੀ ਜਗ੍ਹਾ ਜੇ ਵੀ ਸੂਬੇ ਵੱਲ ਧਿਆਨ ਦੇਣ, ਉਹਨਾਂ ਲਈ, ਸੂਬੇ ਲਈ ਬਹੁਤ ਅੱਛਾ ਹੋਊ।
ਬੀਬਾ ਜੀ, ਇੰਨਾ ਖੌਫ ਕਿਵੇਂ ਮੁੱਛਾਂ ਤੋਂ ਉਤਾਰ ਦੇ?
ਇਹ ਤਾਂ ਉਹਨਾਂ ਨੂੰ ਪੁੱਛਣਾ ਪਊ ਤੁਹਾਨੂੰ।
ਤੁਸੀਂ ਮਿਲੇ ਹੋ ਮਜੀਠੀਆ ਸਾਹਿਬ ਦੇ, ਹਰ ਕਿਸੇ ਦੇ ਮਨ 'ਚ ਜ਼ਰੂਰ ਇਹ ਸਵਾਲ ਹੁੰਦਾ ਹੈ ਕਿ ਇੱਕ ਉਹੋ ਜਿਹੇ ਸੈੱਲ 'ਚ ਰੱਖਿਆ ਗਿਆ ਜਿੱਥੇ ਨਾਮੀ ਗੈਂਗਸਟਰ ਮੌਜੂਦ ਨੇ, ਕਿਸ ਤਰ੍ਹਾਂ ਦੇ ਹਾਲਾਤ ਨੇ, ਕਿਹੋ ਜਿਹੀ ਕੰਡੀਸ਼ਨ 'ਚ ਨੇ?
ਜੀ, ਇੰਨਾ ਪੋਲੀਟੀਕਲ ਵੈਂਡੇਟਾ ਹੈ, ਇੰਨਾ ਜ਼ਿਆਦਾ ਵੈਂਡੇਟਾ ਕਰ ਰਹੇ ਨੇ ਕਿ ਮਿਲਣ ਹੀ ਨਹੀਂ ਦਿੰਦੇ ਹੁਣ।
ਮੈਨੂੰ ਤਾਂ ਮੇਰੇ ਖਿਆਲ ਇੱਕ ਮਹੀਨਾ ਹੋ ਗਿਆ ਮਿਲੇ ਨੂੰ, ਮਿਲਣ ਹੀ ਨਹੀਂ ਦਿੰਦੇ।
ਰਖੜੀ ਬੰਨਣ ਲਈ ਵੀ ਬੀਬਾ ਜੀ ਨੂੰ ਬੜੀ ਜਦੋਜਹਿਦ ਕਰਨੀ ਪਈ।
ਚਲੋ, ਕਰ ਲੈਣ ਜਿੰਨਾ ਕਰਨਾ ਹੈ, ਸਾਰਿਆਂ ਦਾ ਟਾਈਮ ਆਉਂਦਾ ਹੈ ਤੇ ਗੁਰੂ ਸਾਹਿਬ ਮਿਹਰ ਕਰਨਗੇ, ਉਹੀ ਨੇ ਕਰਨ ਕਰਾਉਣ ਵਾਲੇ ਤੇ ਉਹ ਸਾਡੇ ਤੇ ਵੀ ਮਿਹਰ ਕਰਨਗੇ।
Thank you.